ਸੁਲਤਾਨਪੁਰ ਲੋਧੀ ਦੇ ਸਿਵਲ ਹਸਪਤਾਲ ਵਿੱਚ ਇੱਕ ਨੌਜਵਾਨ ਦੀ ਸ਼ੱਕੀ ਹਾਲਾਤ ਦੇ ਵਿੱਚ ਲਾਸ਼ ਮਿਲਣ ਦੀ ਖਬਰ ਸਾਹਮਣੇ ਆਈ ਹੈ। ਨੌਜਵਾਨ ਦੀ ਲਾਸ਼ ਸਿਵਲ ਹਸਪਤਾਲ ਦੇ ਐਮਰਜੈਂਸੀ ਵਾਰਡ ਨੇੜੇ ਬਣੇ bathroom ਵਿੱਚੋਂ ਮਿਲੀ ਹੈ। ਖਬਰ ਮਿਲਦਿਆਂ ਹੀ ਇਲਾਕੇ ਭਰ ਵਿੱਚ ਸਨਸਨੀ ਫੈਲ ਗਈ। ਨੌਜਵਾਨ ਦੀ ਸ਼ਨਾਖਤ ਸ਼ਹਿਰ ਦੇ ਨਾਲ ਲੱਗਦੇ ਪਿੰਡ ਜੱਬੋ ਸੁਧਾਰ ਦੇ ਵਸਨੀਕ ਸਤਾਈ ਸਾਲਾ ਆਕਾਸ਼ ਪੁੱਤਰ ਮੰਗਾ ਰਾਮ ਦੇ ਰੂਪ ਵਿੱਚ ਹੋਈ ਹੈ। ਚਸ਼ਮਦੀਦਾਂ ਦਾ ਕਹਿਣਾ ਹੈ ਕਿ ਨੌਜਵਾਨ ਸਿਵਲ ਹਸਪਤਾਲ ਦੇ bathroom ਅੰਦਰ ਹੀ ਮ੍ਰਿਤਕ ਪਾਇਆ ਗਿਆ, ਪਰ ਪਰਿਵਾਰ ਇਸ ਬਾਬਤ ਕੁਝ ਵੀ ਬੋਲਣ ਨੂੰ ਤਿਆਰ ਨਹੀਂ। ਮ੍ਰਿਤਕ ਅਜੇ ਕੁਆਰਾ ਸੀ।
ਇੱਥੇ ਹਸਪੀਟਲ 'ਚ ਹੀ ਅਸੀਂ ਮੁਲਾਜ਼ਮ ਆ ਜੀ, ਸਾਡੇ ਕੋਲ ਸਟੈਂਡ ਆ ਤੇ ਇੱਥੇ ਅੰਦਰ ਪਤਾ ਲੱਗਾ ਸੀਗਾ ਕਿ ਅਣਪਛਾਤਾ ਵਿਅਕਤੀ ਇੱਦਾਂ ਵਾਸ਼ਰੂਮ ਤੋਂ ਮਿਲਿਆ ਵਾ, ਟੀਕਾ ਟੂਕਾ ਗਲਤ ਜਗ੍ਹਾ ਲੱਗ ਗਿਆ, ਟੀਕੇ ਲੱਗਣ ਕਾਰਨ ਇਹ ਉਸ ਦੀ ਮੌਤ ਹੋ ਗਈ ਆ। ਤੇ ਹੁਣ ਸਾਰੇ ਬੰਨੇ ਮੁਲਾਜ਼ਮਾਂ ਨੂੰ ਦੱਸਿਆ ਵਾ ਤੇ ਉਸ ਦੀ ਪੁੱਛ ਪੜਤਾਲ ਕੀਤੀ ਜਾ ਰਹੀ ਹੈ।
ਕੋਈ ਟੀਕਾ ਬਰਾਮਦ ਵੀ ਹੋਇਆ ਲੱਗਾ?
ਹਾਂਜੀ, ਟੀਕਾ ਸਾਹਮਣੇ ਵੀਡੀਓ ਦੇ ਵਿੱਚ ਤੁਹਾਨੂੰ ਦਿਖੂਗਾ, ਵੀਡੀਓ ਬਣਾਈ ਸੀਗੀ, ਨਾਲ ਸ਼ਾਟ ਲਿਆ ਹੋਇਆ ਸੀਗਾ ਭਾਈ ਨੇ ਤੇ ਵੀਡੀਓ ਬਣੀ ਹੈ।
ਨਹੀਂ, ਇੱਥੇ ਹੋਇਆ ਕਿੱਥੇ, ਵਾਪਰੀ ਕਿੱਥੇ ਘਟਨਾ ਹੈ?
ਇਹ ਸੁਲਤਾਨਪੁਰ ਦੇ ਹਸਪਤਾਲ, ਸਰਕਾਰੀ ਹਸਪੀਟਲ, Civil Hospital ਦੇ ਵਿੱਚ ਵਾਪਰੀ ਹੈ ਇਹ ਘਟਨਾ।
ਇਹ ਨੌਜਵਾਨ ਕਿੱਥੋਂ ਮਿਲਿਆ?
ਹਾਂਜੀ, ਨੌਜਵਾਨ ਵਾ ਜੀ ਇੱਥੇ ਹਸਪੀਟਲ ਦੇ ਹੀ ਵਾਸ਼ਰੂਮ ਦੇ ਵਿੱਚੋਂ ਮਿਲਿਆ, bathroom ਦੇ ਵਿੱਚੋਂ ਲਾਸ਼ ਬਰਾਮਦ ਹੋਈ ਹੈ।
ਨੌਜਵਾਨ ਕਿੱਥੋਂ ਮਿਲਿਆ?
ਉਧਰ ਮਾਮਲੇ ਨੂੰ ਲੈ ਕੇ ਥਾਣਾ ਸੁਲਤਾਨਪੁਰ ਲੋਧੀ ਦੀ ਪੁਲਿਸ ਵੱਲੋਂ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਧਾਰਾ ਇੱਕ ਸੌ ਚੁਹੱਤਰ ਅਧੀਨ ਕਾਰਵਾਈ ਕੀਤੀ ਗਈ ਹੈ।
ਅੱਜ ਹਸਪੀਟਲ ਤੋਂ ਇੱਕ ਇਨਫੋਰਮੇਸ਼ਨ ਪ੍ਰਾਪਤ ਹੋਈ ਸੀ ਕਿ ਹਸਪੀਟਲ ਦੇ bathroom ਦੇ ਲਾਗੇ ਇੱਕ ਅਨਕੌਂਸ਼ੀਅਸ ਨੌਜਵਾਨ ਬੈਠਾ ਪਿਆ, ਜਿਸ ਨੂੰ ਡਾਕਟਰੀ ਡਾਕਟਰਾਂ ਵੱਲੋਂ ਚੈੱਕ ਕੀਤਾ ਗਿਆ ਤਾਂ ਬਾਅਦ 'ਚ ਉਹਨੂੰ ਡੈਥ ਡਿਕਲੇਅਰ ਕੀਤੀ ਗਈ ਹੈ, ਜਿਹਦੇ ਬਿਆਨ ਉਹਦੇ ਪਿਤਾ ਦੇ ਹਾਸਲ ਕਰਕੇ ਇੱਕ ਸੌ ਚੁਹੱਤਰ ਦੀ ਕਾਰਵਾਈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।